ਤੋਂ ਵੱਲ ਦਾ ਮੇਨ ਗੱਲ ਮੈਂ ਬਾਈ ਜੀ ਇਹ ਕਹਿਣਾ ਵੀ ਜਿਹੜਾ ਉਹਨਾਂ ਦੇ ਲਹੂ ਖੂਨ ਵਗਿਆ, ਤੁਸੀਂ ਕਹਿ ਰਹੇ ਵੀ ਉਹ ਫੋਟੋ ਦੇ ਵਿੱਚ ਖੂਨ ਵਗ ਰਿਹਾ ਸੀਗਾ ਕੁਲਬੀਰ ਜ਼ੀਰੇ ਦੇ, ਉਹ ਖੂਨ ਬਾਈ ਜੀ ਇਹਨੇ ਟਰਾਲੀ ਵਾਲਿਆਂ ਨੇ ਜਦੋਂ ਪੰਗਾ ਲਿਆ ਜੀ, ਉੱਥੋਂ ਪੱਥਰ ਆਇਆ। ਜੇ ਮੇਰੇ ਹੱਥ ਕਿਰਪਾਨ ਏ ਵੀ ਉਹ ਵੀਡੀਓ 'ਚ ਚਲਾ ਰਿਹਾ ਵੀ ਮੇਰੇ ਗੁਰਪ੍ਰੀਤ ਕਮਾਲਗੜ੍ਹ ਨੇ ਕਿਰਪਾਨ ਮਾਰੀ, ਇਹਨੂੰ ਕੋਈ ਸਬੂਤ ਵਿਖਾ ਦੇਣ, ਇੱਕ ਵੀ ਸਬੂਤ ਕੋਈ ਹੋ ਜੇ। ਮੈਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੀ ਸੰਗਰਾਂਦ ਦੀ ਸੰਗਰਾਂਦ ਇਹ ਜਾਂਦਾ, ਸੰਗਰਾਂਦ ਦੀ ਸੰਗਰਾਂਦ ਮੈਂ ਜਾਂਦਾ, ਮੇਰੇ ਨਾਲ ਇਹ ਚੜ੍ਹ ਜੇ, ਜਿੱਥੇ ਗਿਆ ਮੈਂ ਦੇਣਦਾਰ ਹਾਂ। ਇੱਕ ਵੀ ਪੈਸੇ ਦੇ ਵਿੱਚ, ਇੱਕ ਵੀ ਪੁਆਇੰਟ ਦੇ ਵਿੱਚ ਮੈਂ ਆਵਾਜ਼ਾਰ ਹੋਵਾਂ, ਮੇਰੇ ਹੱਥ ਕਿਰਪਾਨ ਹੋਵੇ, ਮੇਰੇ ਹੱਥ ਸੋਟਾ ਹੋਵੇ, ਬਾਈ ਜੀ ਉਸ ਟਾਈਮ ਮੈਂ ਮੌਜੂਦ ਸੀ, ਪਰ ਮੈਂ ਨੋਮੀਨੇਸ਼ਨ ਸਾਹਿਬ ਦੇ ਕਾਗਜ਼ ਫਿਲ ਕਰਾਉਂਦਾ ਪਿਆ ਸੀ ਸਕੂਲ ਦੇ ਵਿੱਚ। ਸਿਰਫ ਕਾਰਨ ਬਿਲਕੁਲ ਬਾਈ ਜੀ, ਮੈਨੂੰ ਸਾਬਤ ਕਰ ਦਿਓ।
ਤੁਸੀਂ ਉੱਥੇ ਨਹੀਂ ਸੀਗੇ? ਦੇਖ ਲਓ, ਲਾਈਵ ਵੀਡੀਓਜ਼ ਹੈਗੀਆਂ, ਅਸੀਂ ਵੀ ਲੱਭ ਲੈਣਾ। ਅਸੀਂ ਹੁਣ ਚਲੋ ਕਾਹਲੀ ਕਾਹਲੀ ਭਾਵੇਂ ਆ ਗਏ ਹੋਈਏ, ਬਾਅਦ ਚੋਂ ਅਸੀਂ ਘੰਟੇ ਘੰਟੇ ਦੇ ਵੀਡੀਓਜ਼ ਸਾਰੀਆਂ ਦੇਖ ਲੈਣੀਆਂ।
ਮੈਂ ਕਿਹਾ ਬਾਈ ਜੀ, ਮੈਂ ਜ਼ਰੂਰ ਉੱਥੇ ਸੀ, ਨੋਮੀਨੇਸ਼ਨ ਭਰਾ ਰਿਹਾ ਸੀ, ਮੇਰੇ ਹੱਥ ਕਿਰਪਾਨ, ਸੋਟਾ, ਕੋਈ ਹਥਿਆਰ ਜਾਂ ਉੱਥੇ ਜਿਹੜੇ ਬੰਦੇ ਨੋਮੀਨੇਸ਼ਨ ਭਰਾਉਂਦੇ ਪਏ ਸੀ, ਭਰਦੇ ਪਏ ਸੀ, ਉਹਨਾਂ ਦੇ ਹੱਥ ਕੋਈ ਹਥਿਆਰ ਕੁਛ ਹੋਵੇ, ਇਸ ਗੱਲ ਦੇ ਅਸੀਂ ਦੇਣਦਾਰ ਹਾਂ। ਜੇ ਮੇਰੇ ਹੱਥ ਤਲਵਾਰ ਹੋਵੇ, ਤਲਵਾਰ ਮੈਂ ਨੇੜੇ ਜਾ ਕੇ ਮਾਰੀ, ਮੈਂ ਕੋਈ ਦੂਰੋਂ ਥੋੜ੍ਹਾ ਚਲਾਤੀ ਏ ਵੀ ਸਿੱਧੀ ਜਾ ਕੇ ਇਹਦੇ ਅੱਖ ਤੇ ਵੱਜ ਗਈ ਇਹਨਾਂ ਦੇ, ਵੀ ਮੈਂ ਨੇੜਿਓਂ ਜਾ ਕੇ ਮਾਰੀ ਹੋਊਗੀ ਨਾ, ਉਹ ਚੀਜ਼ ਦਾ ਮੈਨੂੰ ਪ੍ਰੂਫ ਦੇ ਦੇਣ। ਤੇ ਜੇ ਨਜਾਇਜ਼ ਐਵੇਂ ਬਿਨਾਂ ਗੱਲੋਂ ਵੀ ਉੱਥੇ ਸ਼ਾਰਪ ਛੱਟਾਂ ਬਣਾ ਕੇ, ਨਜਾਇਜ਼ ਆਪਦਾ ਹੋਮਾ ਵਿਖਾ ਕੇ ਵੀ ਮੈਂ ਪਰਚੇ ਗੁਰਪ੍ਰੀਤ ਕਮਾਲਗੜ੍ਹ ਕਰਦਾ। ਬਾਈ ਜੀ, ਇੱਕ ਚੀਜ਼ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਜੀ, ਮੇਰੇ ਤੇ 2021 ਦੇ ਵਿੱਚ ਕੈਂਟ ਦੇ ਵਿੱਚ ਸਰਦਾਰ ਜੋਗਿੰਦਰ ਸਿੰਘ ਜਿੰਦੂ ਐਮਐਲਏ, ਉਹਨਾਂ ਦਾ ਬੇਟਾ ਬੱਬੂ ਜੀ, ਉਹਨਾਂ ਦੇ ਪਰ ਉੱਥੇ ਕੋਈ ਮਸਲਾ ਕੋਈ ਚੱਲਿਆ, ਉਸ ਪਰਚੇ ਦੇ ਵਿੱਚ ਵੀ ਇਹਨਾਂ ਮੇਰਾ ਨਾਂ ਲਿਖਾਇਆ, ਜਿਹਦੇ ਵਿੱਚੋਂ ਮੈਂ ਬੇਗੁਨਾਹ ਬਾਈ ਜੀ ਹੋ ਗਿਆ। ਵੀ ਮੇਰੇ ਤੇ ਉਹ ਨਜਾਇਜ਼ ਪਰਚਾ ਇਹਨਾਂ ਪਾਇਆ ਜੀ ਕੁਲਬੀਰ ਜ਼ੀਰੇ ਨੇ, ਸਿਰਫ ਪਤਾ ਨਹੀਂ ਕੀ ਮੇਰੇ ਨਾਲ ਲਾਗ ਡਾਟ ਜਾਂ ਕੁਛ ਵੀ ਹੈਗੀ ਹੈ, ਕਿਸੇ ਤਰ੍ਹਾਂ ਦੀ ਕੋਈ ਨਹੀਂ। ਮੈਂ ਆਪਦੀ ਪਾਰਟੀ ਦੇ ਵਿੱਚ ਆ, ਮੈਂ ਆਪਦੇ ਨਾਲ ਚੱਲਦਾ ਜਿਵੇਂ ਵੀ, ਕਿਸੇ ਇੱਕ ਪੈਸਾ ਇਹਦੇ ਨਾਲ ਮੇਰਾ ਕੋਈ ਰੋਲ ਨਹੀਂ ਜੀ ਹੈਗਾ। ਪਰ ਪਤਾ ਨਹੀਂ ਆਪਦਾ ਨਾਂ ਚਮਕਾਉਣ, ਪਤਾ ਨਹੀਂ ਕੀ ਸਿਸਟਮ ਇਹਦੇ ਦਿਮਾਗ 'ਚ ਆਉਂਦਾ ਜੀ। ਹੁਣ ਕੱਲ੍ਹ ਦੀ ਵੀਡੀਓ ਚਲਾਈ ਜਾਂਦਾ, ਗੁਰਪ੍ਰੀਤ ਕਮਾਲ ਨੇ ਮੇਰੇ ਕਿਰਪਾਨ ਮਾਰੀ, ਮੇਰੇ ਫਲਾਨਾ ਕੀਤਾ। ਤੁਸੀਂ ਇੱਕੋ ਚੀਜ਼ ਦਾ ਪੁਆਇੰਟ ਰੱਖ ਲਓ ਜੀ, ਇਹਨੂੰ ਕੋਈ ਗੁਰਪ੍ਰੀਤ ਕਮਾਲਗੜ੍ਹ ਦੇ ਹੱਥ ਕਿਰਪਾਨ ਜਾਂ ਸੋਟਾ ਵਿਖਾ ਦੇ, ਜਾਂ ਨੇੜੇ ਦੀ ਮੇਰੀ ਫੋਟੋ ਵਿਖਾ ਦੇ।
ਤੁਹਾਡਾ ਹੀ ਨਾਂ ਕਿਉਂ ਲੈਂਦਾ? ਇੰਨੇ ਵਰਕਰ ਸੀਗੇ ਉੱਥੇ ਤੁਹਾਡੇ, ਇੰਨਾ ਇਕੱਠ ਸੀ, ਤੁਹਾਡਾ ਨਾਂ ਕਿਉਂ ਸਿਰਫ ਲੈ ਲਿਆ? ਤੁਸੀਂ ਕਿਹਾ ਪਹਿਲਾਂ ਵੀ ਮੇਰੇ ਤੇ ਪਰਚਾ ਕਰਾਤਾ, ਕੁਛ ਨਾ ਕੁਛ ਤਾਂ ਗੱਲ ਹੁੰਦੀ ਹੋਏਗੀ ਆਪਸ 'ਚ, ਕੋਈ ਨਾ ਕੋਈ ਤਾਂ ਤੁਸੀਂ ਵੀ ਕੁਛ ਨਾ ਕੁਛ ਸਟਾਰਟਿੰਗ ਕੀਤੀ ਹੋਏਗੀ, ਕੋਈ ਧਮਕੀ ਸ਼ਾਇਦ ਤੁਸੀਂ ਵੀ ਨਾ ਦਿੱਤੀ ਹੋਵੇ।
ਬਾਈ ਜੀ, ਬਿਲਕੁਲ ਨਹੀਂ ਜੀ। ਮੇਰੇ ਤੇ ਉੱਥੇ ਪਰਚਾ ਪਵਾਇਆ, ਸੁਣੋ ਜੀ, ਜਿਹੜਾ ਪਰਚਾ ਉੱਥੇ ਕੈਂਟ 'ਚ ਹੋਇਆ, ਉੱਥੇ ਨੇ ਪਰਚਾ ਪਵਾਇਆ ਚੈਨੀ ਚੋਰੀ ਦਾ। ਬਾਈ ਜੀ, 30-40 ਕਿੱਲਿਆਂ ਦਾ ਮੈਂ ਸਰਦਾਰ ਬੰਦਾ ਤੇ ਮੈਂ ਚੈਨੀ ਖੋਹੂੰਗਾ? ਪਤਾ ਨਹੀਂ ਇਹਦੇ ਕੀ ਦਿਮਾਗ 'ਚ ਚੱਲਣ ਡਈ ਵੀ ਗੁਰਪ੍ਰੀਤ ਨੂੰ ਟਾਰਗੇਟ ਕਰ ਰਿਹਾ, ਗੁਰਪ੍ਰੀਤ ਨੂੰ ਟਾਰਗੇਟ, ਕੀ ਦਿਮਾਗ 'ਚ ਇਹਦੇ ਖੇਡ ਚੱਲ ਰਹੀ ਹੈ ਜੀ, ਇਹ ਗੱਲ ਦਾ ਆਪਾਂ ਨੂੰ ਨਹੀਂ ਜੀ ਪਤਾ।
ਪੁਰਾਣੀ ਰੰਜਿਸ਼ ਹੋਏਗੀ ਕੋਈ ਨਾ ਕੋਈ ਨਾ।
ਬਾਈ ਜੀ ਨਹੀਂ ਹੈਗਾ।
ਕੁਛ ਨਾ ਕੁਛ ਤਾਂ ਹੋਏਗਾ।
ਬਿਲਕੁਲ ਬਾਈ ਜੀ, ਇੱਕ ਪੈਸੇ ਦਾ ਕੋਈ ਨਹੀਂ ਜੀ ਹੈਗਾ ਜੀ, ਇੱਕ ਪੈਸੇ ਨੇ ਸਾਬਤ ਕਰ ਦੇ ਜੀ। ਮੈਂ ਕੋਈ ਧਮਕੀ ਦਵਾਈ ਜਾਂ ਮੈਂ ਕੋਈ ਲੜਿਆ ਜਾਂ ਭਿੜਿਆ ਇਹਦੇ ਨਾਲ, ਮੈਨੂੰ ਦੱਸੋ, ਇੱਕ ਪੈਸੇ ਦੀ ਕਰ ਦੇ ਜੀ। ਇਹ ਤਾਂ ਸਿਰਫ ਇੱਕ ਇਹਦਾ ਆਪਦਾ ਮਸਲਾ, ਜਿਵੇਂ ਪੰਚਾਇਤੀ ਇਲੈਕਸ਼ਨ ਦੇ ਵਿੱਚ ਤੁਹਾਨੂੰ ਬਾਈ ਜੀ ਨੇ ਦੱਸਿਆ, 1% ਨਹੀਂ, ਸ਼ਾਂਤੀ ਮਾਹੌਲ ਸਾਰਾ ਕੁਝ ਚੱਲੀ ਜਾ ਰਿਹਾ ਸੀ, ਕੋਈ ਉਹਦੇ 'ਚ ਦੂਜੀ ਰਾਇ ਨਹੀਂ ਸੀ ਹੈਗੀ ਜੀ। ਇਹਨੇ ਬਾਹਰੋਂ ਆਪਦੇ ਬੰਦੇ ਲਿਆਂਦੇ ਜੀ, ਇੱਕ ਵੀ ਬੰਦੇ ਦੇ ਹੱਥ ਫਾਈਲ ਵਿਖਾ ਦਿਓ। ਅਸੀਂ ਕਾਗਜ਼ ਭਰਨ ਆਉਣੇ ਪਏ ਆ ਭਲੇ, ਸਾਨੂੰ ਉੱਥੋਂ ਆਉਂਦੇ ਪਏ 250-300 ਬੰਦਾ ਹੈ, 250-300 ਬੰਦੇ ਦੇ ਵਿੱਚੋਂ ਕੋਈ 234 ਪੰਚਾਇਤਾਂ ਸਾਡੇ ਹਲਕੇ 'ਚ, ਜਿੱਥੇ ਮੰਨ ਲਓ ਜੀਰੇ ਬਲਾਕ ਦਾ ਚੱਲ ਰਿਹਾ, ਸਾਰੇ ਹਲਕੇ ਦੇ ਬੰਦੇ ਲਿਆ ਕੇ ਜੀਰੇ ਵਾਲੇ, ਉਹ ਕੀ ਕਰ ਰਹੇ ਨੇ ਬੰਦੇ ਜੀ?
ਫਿਰ ਉਹਨਾਂ ਦੇ ਹੱਥ ਗੰਨਾਂ ਨੇ, ਉਹਨਾਂ ਦੇ ਹੱਥ ਸੋਟੇ ਨੇ, ਫਾਈਲ ਸਾਨੂੰ ਦਿਸ ਨਹੀਂ ਰਹੀ। ਕਿਹੜੀ ਨੀਤੀ ਨਾਲ ਆਏ ਬਾਈ ਜੀ? ਤੁਸੀਂ ਸਿਆਣੇ ਜੇ, ਮੈਨੂੰ ਦੱਸੋ ਕਿਹੜੀ ਨੀਤੀ ਨਾਲ ਬੰਦ।
ਜਿਹੜੇ ਬੰਦੇ ਇਹਨਾਂ ਦੇ ਇਕੱਠ ਤੇ ਸੀ, ਤੁਸੀਂ ਕਹਿ ਰਹੇ ਹੋ ਬਾਹਰ ਦੇ ਸੀ?
ਬਿਲਕੁਲ ਬਾਈ ਜੀ, ਬਾਹਰ ਦੇ ਜੀ, ਬਿਲਕੁਲ ਬਾਹਰ ਦੇ। ਮਤਲਬ ਜਿੱਥੇ ਬਲਾਕ ਮਖੂ ਮੱਲਾਂ ਵਾਲਾ, ਉਧਰ ਦੇ ਬੰਦੇ ਨੇ ਜੀਰੇ ਲਿਆ ਕੇ ਆਪਦੀ ਲੜਾਈ ਦੀ ਨੀਤੀ 'ਚ ਆਏ ਨੇ। ਕੋਈ ਉੱਥੇ ਇਹਨਾਂ ਦੇ ਦਿਮਾਗ 'ਚ ਨਹੀਂ ਸੀ ਵੀ ਅਸੀਂ ਆਪਦੇ ਨੋਮੀਨੇਸ਼ਨ ਭਰਾਉਣੇ ਨੇ। ਨੋਮੀਨੇਸ਼ਨ ਤੁਹਾਨੂੰ ਬਾਈ ਜੀ ਨੇ ਵਿਖਾ ਵੀ ਦਿੱਤਾ ਵੀ ਲਾਈਨ ਲੱਗੀ ਆ, ਬਾਈ ਜੀ ਲਾਈਵ ਵੀ ਹੋਏ ਸੀ ਵੀ ਲਾਈਨ 'ਚ ਲੱਗ ਜਾਓ, ਨੋਮੀਨੇਸ਼ਨ ਭਰ ਲਓ, ਵੀ ਕਿਸੇ ਤਰ੍ਹਾਂ ਦਾ ਰੋਲ ਨਹੀਂ। ਆਪ ਆ ਕੇ ਇਹਨਾਂ ਪਕੜਾਇਆ ਸਾਰਾ ਕੁਝ ਕੰਮ ਇਹਨਾਂ ਜੋ ਵੀ ਝਗੜਿਆ ਕੀਤਾ, ਜੋ ਇਹਦਾ ਸਟਾਰਟਿੰਗ ਦਾ ਇਹਨਾਂ ਤੋਂ ਹੋਇਆ। ਫਾਇਰ ਵੀ ਬਾਈ ਜੀ ਇਹਨਾਂ ਨੇ ਕੀਤੇ। ਫਿਰ ਤੁਸੀਂ ਦੇਖੋ ਪੁਲਿਸ ਨੂੰ ਜਦੋਂ ਇਹਨਾਂ ਫਾਇਰ ਕੱਢੇ, ਪੁਲਿਸ ਨੂੰ ਉੱਪਰੋਂ ਜਦੋਂ ਸਿਰ ਤੋਂ ਪਾਣੀ ਟੱਪਿਆ, ਪੁਲਿਸ ਨੇ ਫਿਰ ਫਾਇਰ ਕੀਤੇ। ਨਹੀਂ ਤੇ ਪੁਲਿਸ ਨੂੰ ਤੁਸੀਂ ਅੱਗੇ ਗੱਲ ਕਰਕੇ ਹਟੇ ਵੀ ਐਡਾ ਕਿੱਡਾ ਕੋਈ ਮਸਲਾ ਬਣ ਗਿਆ ਵੀ ਪੁਲਿਸ ਫਾਇਰ ਕੱਢ ਰਹੀ ਆ। ਬਾਈ ਜੀ, ਸਾਰੇ ਤਾਂ ਗੁੰਡੇ ਨਾਲ ਲਏ ਪਏ ਨੇ। ਫਿਰ ਇੱਕੋ ਮਦਰ ਰਿਪੀਟ ਚਲਾ ਤੀ ਵੀ ਹੁਣ ਇਹ ਕਿਰਪਾਨ ਮਾਰੀ ਏ। ਮੈਂ ਤਾਂ ਇੱਕੋ ਚੀਜ਼ ਦਾ ਜੋ ਪ੍ਰਸ਼ਾਸਨ ਆ, ਸਰਕਾਰ, ਮਤਲਬ ਚਲੋ ਪਾਰਟੀ ਸਾਡੀ ਜਾਂ ਕੁਝ ਵੀ, ਇਹੀ ਕਹਿੰਦੇ ਇਨਸਾਫ ਹੋਣਾ ਚਾਹੀਦਾ ਵੀ ਉਹ ਚੀਜ਼ ਦਾ ਇਨਸਾਫ ਹੋਣਾ ਚਾਹੀਦਾ, ਪਰ ਉਹ ਚੀਜ਼ ਦਾ ਪੂਰੀ ਤਹਿ ਤੀਕਰ ਦਾ ਜਾਣਨਾ ਵੀ ਇਹਦੇ 'ਚ ਸੱਚਾਈ ਕੀ ਸਿਸਟਮ ਹੈਗਾ ਜੀ।
ਜੇ ਕਿਰਪਾਨ ਤੁਸੀਂ ਮਾਰੀ ਹੋਈ, ਸਜ਼ਾ ਤੁਹਾਨੂੰ ਹੋਣੀ ਚਾਹੀਦੀ।
ਬਿਲਕੁਲ ਬਾਈ ਜੀ, ਮੈਂ ਦੇਣਦਾਰ ਹਾਂ। ਇਹ ਸੰਗਰਾਂਦ ਦੀ ਸੰਗਰਾਂਦ ਬਾਬਾ ਬੁੱਢਾ ਸਾਹਿਬ ਜਾਂਦਾ, ਮੈਂ ਵੀ ਜਾਂਦਾ, ਮੇਰੇ ਨਾਲ ਬਾਬਾ ਬੁੱਢਾ ਸਾਹਿਬ ਚਲੇ ਜੇ। ਮੈਂ ਦੇਣਦਾਰ ਹਾਂ, ਜੇ ਮੈਂ ਕਿਰਪਾਨ ਮਾਰੀ ਹੋਵੇ, ਕੋਈ ਸੋਟਾ ਵੀ ਮਾਰਿਆ ਹੋਵੇ। ਸਾਡੇ ਬੰਦੇ ਤਾਂ ਸ਼ਾਂਤੀ ਪਾਲਿਸੀ ਨੋਮੀਨੇਸ਼ਨ ਭਰਦੇ ਪਏ ਆ ਜੀ। ਇੱਕ ਪੈਸੇ ਦਾ ਵੀ, ਇੱਕ ਪੁਆਇੰਟ ਦੇ ਵੀ ਆਵਾਜ਼ਾਰ ਨਹੀਂ ਇਸ ਗੱਲ ਦੇ ਵਿੱਚ ਹੈਗੇ ਜੀ। ਅਸੀਂ ਦੇਣਦਾਰ ਹਾਂ। ਜੇ ਮੇਰੇ ਹੱਥ, ਸਾਰੀ ਗੱਲਾਂ ਛੱਡੋ ਜੀ, ਮੇਰੇ ਹੱਥ ਇਹਨਾਂ ਕੋ ਵੀ ਕਿਰਪਾਨ ਵਿਖਾ ਦਿਓ, ਮੈਨੂੰ ਕਿਰਪਾਨ ਦੀ ਫੋਟੋ ਵਿਖਾ ਦਿਓ ਜਿਹੜਾ ਨਜ਼ਦੀਕ ਜਾ ਕੇ, ਜਾਂ ਤਾਂ ਕਿਰਪਾਨ ਇਹੋ ਹੋਇਆ ਵੀ ਮੈਂ ਬੜਾ ਸ਼ੂਟਰ ਹਾਂ ਜੀ, ਮੈਂ ਦੂਰੋਂ ਕਿਰਪਾਨ ਸੁੱਟ ਦਿੱਤੀ ਤੇ ਜਾ ਕੇ ਮੱਥੇ ਤੇ ਵੱਜ ਗਈ।